ਦੇ ਕੀ ਦੱਛਾ ਮੇਰਾ ਜੀ ਕੀ ਗੱਲ ਹੋਣੀ ਸੀਗੀ ਜੀ ਮੇਰੀ ਸੋ ਪਰ ਨੋ ਪ੍ਰੈਗਨੈਂਸੀ ਉਹਦੀ ਅਸਨੇ ਉਹਦੀ ਸਪੋਰਟ ਕਰਾਈ ਸੁਭਾਈ ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਤੇ ਬੱਚਾ ਆਨ ਦੂੰਗੀ ਤੇ ਸਾਡਾ ਪਰ ਆਇਆ ਛੋਟਾ ਫੋਲ ਬਰੀ ਉਹਨੇ ਸਹੁਰਿਆਂ ਤੋਂ ਤੰਗ ਹੋ ਕੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਉਹਦੀ ਘਰ ਵਾਲੀ ਨੇ ਤੇ ਸਾਰੇ ਪਰਿਵਾਰ ਨੇ ਉਹਨੇ ਸੁਸਾਈਡ ਕਰ ਲਿਆ ਉਹਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ ਉਧਰ ਲਈ ਸਾਰਾ ਪਿੰਡ ਉਹਨੇ ਇਕੱਠਾ ਹੋ ਕੇ ਆਇਆ ਹਾਂਜੀ ਸਰ ਇੱਕ ਮਾਮਲਾ ਸਮਨੇ ਆਇਆ ਸੁਸਾਇਡ ਦਾ ਕੀ ਮਾਮਲਾ ਹੈ ਪੁਨੇਜੀ ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੌਸਪ੍ਰੀਤ ਸਿੰਘ 27 ਸਾਲ ਦੀ ਉਮਰ ਦੇ ਮੁੰਡੇ ਨੂੰ ਉਹਨੇ ਸੁਸਾਇਡ ਕਰ ਲਿਆ ਸੀਗਾ ਉਹਨੂੰ ਉਹਦਾ ਸਾਰਾ ਪਰਿਵਾਰ ਤਰਸਦਾ ਸੀ ਸਮਰਾਲਾ ਦੇ ਪਿੰਡ ਬਗਲੀ ਕਲਾ ਵਿੱਚ ਇੱਕ ਨੌਜਵਾਨ ਨੇ ਘਰਵਾਲੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਗਲਫਾਹਾ ਲੈ ਕੇ ਆਤਮ ਹੱਤਿਆ ਕਰ ਲਈ 3 ਮਹੀਨੇ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਸੀ ਨੌਜਵਾਨ ਨੇ ਆਪਣੇ ਸੁਸਾਈਡ ਨੋਟ ਵਿੱਚ ਆਪਣੀ ਘਰਵਾਲੀ ਅਤੇ ਸੱਸ ਸੋਹਰਾ ਅਤੇ ਘਰਵਾਲੀ ਦੇ ਆਸ਼ਿਕ ਦਾ ਨਾਮ ਲਿਖਿਆ ਸਮਰਾਲਾ ਦੇ ਪਿੰਡ ਬਗਲੀ ਕਲਾ ਦੇ ਰਹਿਣ ਵਾਲੇ ਹਸਨਪ੍ਰੀਤ ਸਿੰਘ ਜਿਸਦਾ ਵਿਆਹ 3 ਮਹੀਨੇ ਪਹਿਲਾਂ ਹੋਇਆ ਸੀ ਹਸਨਪ੍ਰੀਤ ਨੇ ਆਪਣੀ ਘਰਵਾਲੀ ਅਤੇ ਸਹੁਰਿਆਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਖੁਦਕੁਸ਼ੀ ਤੋਂ ਪਹਿਲਾਂ ਹਸਨਪ੍ਰੀਤ ਵੱਲੋਂ ਮੋਬਾਈਲ ਵਿੱਚ ਇੱਕ ਸੁਸਾਈਡ ਨੋਟ ਵੀ ਟਾਈਪ ਕੀਤਾ ਗਿਆ ਜਿਸ ਵਿੱਚ ਉਸਨੇ ਆਪਣੀ ਮੌਤ ਲਈ ਆਪਣੇ ਘਰਵਾਲੀ ਸੱਸ ਸੋਹਰਾ ਅਤੇ ਘਰਵਾਲੀ ਦੇ ਆਸ਼ਿਕ ਦਾ ਨਾਮ ਲਿਖ ਕੇ ਖੁਦਕੁਸ਼ੀ ਕੀਤੀ ਹਸਨਪ੍ਰੀਤ ਵੱਲੋਂ ਸਹੁਰੇ ਪਰਿਵਾਰ ਤੇ ਤੰਗ ਪਰੇਸ਼ਾਨ ਕਰਨ ਦੇ aarop ਵੀ ਲਗਾਏ ਗਏ ਹਸਨਪ੍ਰੀਤ ਦੇ ਪਿਤਾ ਅਤੇ ਪਿੰਡ ਵਾਸੀਆਂ ਵੱਲੋਂ ਅੱਜ ਸਮਰਾਲਾ ਥਾਣਾ ਵਿੱਚ ਪਰਮਾ ਇਕੱਠ ਕੀਤਾ ਗਿਆ ਪਿੰਡ ਵਾਸੀ ਅਤੇ ਮਾਪਿਆਂ ਵੱਲੋਂ ਇੱਕ ਇੱਕ ਫਰਿਆਦ ਲੈ ਕੇ ਥਾਣਾ ਪਹੁੰਚੇ ਕਿ ਹਸਨਪ੍ਰੀਤ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਐਫਆਈਰਾਈ ਦਰਜ ਕੀਤੀ ਗਈ ਪਰੰਤੂ ਹਾਲੇ ਕੋਈ ਵੀ ਹਸਨਪ੍ਰੀਤ ਦੀ ਮੌਤ ਦੇ ਦੋਸ਼ਾਂ ਦੀ ਗ੍ਰਿਫਤਾਰੀ ਨਹੀਂ ਹੋਈ ਇਸ ਸਬੰਧੀ ਹਸਨਪ੍ਰੀਤ ਦੇ ਪਿਤਾ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਨ੍ਹਾਂ ਤੋਂ ਰਵਿੰਦਰ ਸਿੰਘ ਜੀ ਤੁਸੀਂ ਤੁਹਾਡੇ ਬੇਟੇ ਦਾ ਕੀ ਨਾਮ ਸੀ ਹਸਨਪ੍ਰੀਤ ਸਿੰਘ ਜੀ ਤੇ ਕੀ ਗੱਲ ਹੋਈ ਇਹ ਗੱਲ ਹੋਣੀ ਸੀ ਕਿ ਮੇਰੀ ਸੋ ਨੋ ਪ੍ਰੈਗਨੈਂਟ ਸੀ ਉਹ ਵੀ ਸੱਸ ਨੇ ਉਹਦੀ ਸਪਾਹ ਕਰਾਈ ਸੁਭਾਈ ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫੇਰ ਬੱਚਾ ਆਉਣ ਦਵਾਂਗੀ ਹਾਲੇ ਪਾਸਪੋਰਟ ਨਹੀਂ ਸੀ ਆਇਆ ਕੁਝ ਨਹੀਂ ਸੀ ਆਇਆ ਪਾਸਪੋਰਟ ਦੀ ਇਨਕੁਆਰੀ ਤੋਂ ਬਾਅਦ ਆਇਆ ਜਿੱਦਣ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਬਾਹਰ ਜਾਣਾ ਉਦੋਂ ਦੋ-ਏ ਦਿਨ ਪਾਸਪੋਰਟ ਦੀ ਇਨਕੁਆਰੀ ਸੀ ਪਾਸਪੋਰਟ ਦੀ ਇਨਕੁਆਰੀ ਕਰਾਉਣ ਆਇਆ ਉੱਥੋਂ ਥੋੜੀ ਚੰਗਾ ਪੱਲਾ ਮੁੰਡਾ ਛੱਡ ਕੇ ਆਇਆ ਉਦੋਂ ਦੇ ਬਹੁਤ ਸ਼ਾਮ ਨੂੰ ਡਿਟਰਮਿਨਰੀ ਬਹੁਤ ਆਇਆ ਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂ ਰਾਤ ਨੂੰ ਵਾਪਸ ਆ ਗਿਆ ਨੇੜੀ ਦੇ ਵਿੱਚ ਮੈਨੂੰ ਡਬਾਉ ਡਰ ਸੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਾਖਤ ਤੇ ਨੰਡੇ ਗ ਜਵੇ ਕਿਤੇ ਹੋਰ ਨਾ ਗੱਲ ਜੇ ਆਈ ਨਹੀਂ ਪਤਾ ਇਹਨਾਂ ਨੇ ਨਾ ਮਾਂ ਚੰਦ ਚਾੜ ਦੇਣਾ ਰਾਤ ਨੂੰ ਬਰਟਨ ਨੂੰ ਬਹੁਤ ਟਾਰਚਰ ਕੀਤਾ ਆਪ ਨੂੰ ਮੈਂ ਤਲਾਕ ਲੈਣਾ ਮੈਂ ਤਲਾਕ ਲੈਣਾ ਮੈਂ ਨਹੀਂ ਰਹਿ ਮੈਂ ਤਾਂ ਕੈਨੇਡਾ ਜਾਣਾ ਮੈਂ ਤਾਂ ਬਸ ਮੇਰਾ ਤਾਂ ਘਰ ਪੜਦਾ ਇੱਕ ਕੁੜੀ ਕਿਸੇ ਰਿਲੇਸ਼ਨ ਚ ਪਿੱਛੇ ਗਈ ਹਾਂਜੀ ਉਹ ਆ ਗਈ ਸੀ ਦਾਊ ਮਾ ਤੇਰਾ ਸਾਮਨ ਸਾਮਨ ਕੋਈ ਮੁੰਡਾ ਉਧਰ ਰਿਲੇਸ਼ਨਸ਼ਿਪ ਹਾਂਜੀ ਉਹਦਾ ਵੀ ਨਾਮ ਉਹਨਾਂ 사이 ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ ਬਾਕੀ ਮੈਨੂੰ ਇਹਨਾਂ ਕੋ ਆਉਂਦਾ ਨਹੀਂ ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਇਕੱਲਾ ਇਕੱਲਾ ਆਪਣਾ ਪਾਇਆ ਮੇਰੇ ਨਾਲ ਕੁਝ ਹੋ ਰਿਹਾ ਮੈਨੂੰ ਕੀ ਵੰਗਾਉਨੇ ਵੀ ਉਹਨਾਂ ਦੇ ਕਾਰਵਾਈ ਹੋਵੇ ਜੀ ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ ਖਫੜਾ ਕਿਹੜੇ ਹਾਲਾਤੀ ਮਾਰਿਆ ਉਹਨੇ ਮਰਨੇ ਚਾਹੀਦੇ ਨੇ ਹਾਂਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਜਗਰੂਪ ਸਿੰਘ ਆ ਜੀ ਬਗਲੀ ਕਲਾ ਪਿੰਡ ਆ ਹਾਂ ਜੀ ਥਾਣੇ ਪਹੁੰਚੋ ਕੱਟ ਕੀ ਆ ਮਾਮਲਾ ਹਾਂ ਜੀ ਸਾਡਾ ਪਰਾਇਆ ਛੋਟਾ ਫੋਜ਼ ਫਰੀਦ ਉਹਨੇ ਸਹੁਰਿਆਂ ਤੋਂ ਤੰਗ ਹੋ ਕੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਉਹਦੀ ਘਰਵਾਲੀ ਨੇ ਤੇ ਸਾਰੇ ਪਰਿਵਾਰ ਨੇ ਉਹਨੇ ਸੁਸਾਈਡ ਕਰ ਲਿਆ ਉਹਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ ਉਹਦੇ ਲਈ ਸਾਰਾ ਪਿੰਡ ਉਰੇ ਇਕੱਠਾ ਹੋ ਕੇ ਆਇਆ ਤੇ ਕੀ ਕਾਰਨ ਕੀ ਬਣਿਆ ਜਿਹੜਾ ਸੁਸਾਈਡ ਦਾ ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ ਉਨਤਾਨੇ ਮਿੰਨੇ ਮਾਰਦਾ ਸੀ ਦੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਦੁਬਾਰਾ ਜਾ ਉਹ ਲਈ ਵੀ ਤਿਆਰ ਸੀ ਸਾਰਾ ਪ੍ਰੋਸੈਸ ਹੋ ਰਿਹਾ ਸੀ ਪਰ ਪਤਾ ਨਹੀਂ ਕੀ ਗੱਲ ਆ ਜਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ ਵਾਕਈ ਸਾਰੀ ਡਿਟੇਲ ਦੇ ਦਿੱਤੀ ਐ ਠੀਕ ਆ ਨਾ ਰਾਜ ਸਚੂ ਸਾਹਿਬ ਨੇ ਸਭ ਕੁਝ ਦੇ ਦਿੱਤਾ ਸੁਸਾਈਡ ਨੋਟ ਚ ਕੀ ਲਿਖਿਆ ਸੁਸਾਈਡ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰ ਵਾਲੀ ਮੇਰਾ ਸਹੁਰਾ ਮੇਰੀ ਸੱਸ ਮੇਰਾ ਸਾਲਾ ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ ਠੀਕ ਆ ਵਾਸ਼ ਘਰ ਵਾਲੀ ਉੱਥੇ ਉੱਥੇ ਲੈ ਕੇ ਉਹਦੀ ਤੇ ਉਹ ਲੜਕੀ ਨੂੰ ਵੀ ਉੱਥੇ ਰੱਖੀ ਬੈਠੇ ਨੇ ਪਰਿਵਾਰ ਵੀ ਗਿਆ ਉਹਨਾਂ ਨੇ ਭੇਜੀ ਨਹੀਂ ਕਿੰਨੀ ਦੇ ਰੋਜ਼ ਰਿਆ ਵਿਆਹ ਨੂੰ ਤਕਰੀਬਨ 3 ਕਿ ਮਹੀਨੇ ਹੋਏ ਜੀ 4 ਸਾਲ 4 ਦੀ ਉਮਰ ਸੀ ਮੁੰਡੇ ਦੀ 24 ਸਾਲ ਦੀ ਉਮਰ ਹੈ ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਕਰ ਲਿਆ ਜੀ ਹਾਂ ਜੀ ਹਾਂ ਜੀ ਉਹਨੇ ਸੁਸਾਈਡ ਨੋਟ ਦੇ ਦਿੱਤਾ ਪੁਲਿਸ ਨੂੰ ਜੀ ਇਹਦੇ ਵਿੱਚ ਕੋਈ ਹੋਰ ਜਾਂਚ ਦਾ ਕਿਸੇ ਹਾਂ ਜੀ ਹਾਂ ਜੀ ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਨਸਾਈਡ ਨੋਟ ਆ ਤੇ ਉਹਦੇ ਫੌਰਨ ਹੀ ਕਿਹਾ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਇਹ ਇੰਜੈਕਸ਼ਨ ਵਗੈਰਾ ਲਗਾਏ ਜਿਹਦੇ ਕਰਕੇ ਉਹ ਵਾਸ਼ ਹੋ ਗਿਆ ਇਹ ਕਦੋਂ ਦੀ ਸੁਸਾਇਡ ਕੀਤੀ ਇਹ ਸੜਕ ਪਰਸੋਂ ਜੀ ਤੇ ਹੁਣ ਤੁਸੀਂ ਥਾਣੇ ਪਹੁੰਚ ਕੇ ਕੀ ਹੈ ਜਿਹੜਾ ਨੰਦਾ ਜਿਹੜਾ ਫੰਕਸ਼ਨ ਸੀ ਐਸਐਚਓ ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਮਾਮਲਾ ਦਰਜ ਹੋ ਗਿਆ ਜੀ ਹਾਂ ਜੀ ਮਾਮਲਾ ਦਰਜ ਹੋ ਗਿਆ ਕੀ ਦੇ ਕੀ ਮਾਮਲਾ ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਹੈ ਮਾਂ ਦੇ ਹੈ ਲੜਕੀ ਦੇ ਭਰਾ ਤੇ ਹੈ ਗ੍ਰਿਫਤਾਰੀ ਕਿੰਨੇ ਦੀ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਜੇ ਤੱਕ ਅਚਾ ਅੰਦੀਜ਼ਰੇਇਤ ਮਾਮਲਾ سامنے ਆਇਆ ਸੁਸਾਇਡ ਦਾ ਕੀ ਮਾਮਲਾ ਹੈ ਪੁਲ ਜੀ ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੌਸ ਰਵੀਰ ਸਿੰਘ 27 ਸਾਲ ਦੀ ਉਮਰ ਦੇ ਸੀ ਮੁੰਡੇ ਦੀ ਉਹਨੇ ਸੁਸਾਇਡ ਕਰ ਲਿਆ ਸੀਗਾ ਉਹਨੂੰ ਉਹਦਾ ਸਾਰਾ ਪਰਿਵਾਰ ਤਨ ਕਰਦਾ ਸੀ ਤੇ ਉਹਦਾ ਸੁਸਾਇਡ ਨੋਟ ਲਿਖ ਕਰਕੇ ਮੁਕਤਵੰਦ ਅਰਜ਼ੀ ਕਰਦਾ ਸੀ ਹੰਦੋਸ਼ੀਆਂ ਨੂੰ ਕੰਨ ਲਈ ਜਿਹੜੇ ਕਿਤਾਬਾਂ ਵੇਖੀਆਂ ਹੋਈਆਂ ਨੇ ਸ਼ਬਦ ਮਰਗੀ ਦੀਆਂ ਵੀ ਨੇ ਕਿੰਨੇ ਵਿਅਕਤੀਆਂ ਦੇ ਮਾਮਲੇ ਬੱਜਤੇ ਗਏ 4 ਕੌਣ ਕੌਣ ਇਨਵੋਲ ਹੋਇਆ ਸੀ ਸੱਤ ਸੌ ਸੌਰਾ ਉਡੀਕਰ ਵਾਲੀ ਉਹਦਾ ਸਾੜਾ ਤੇ ਇੱਕ ਬੰਦਾ ਜੀ ਦੇ ਨਾਲ ਉਹਦੇ ਬਲਕੀ ਦੇ ਸਮੰਸ ਸੜ ਕਿੰਨੀ ਦਿਨ ਹੋਏ ਸੀ ਇਹ ਤਿੰਨ ਚਾਰ 24 ਨੂੰ ਵਿਆਹ ਹੋਇਆ ਸੀ ਅਰੇ ਮੁੱਢਲੀ ਗੱਲ ਇਹ ਕਿ ਸਮਨੇ ਵੀ ਰਿਵੋਲਸ਼ਨ ਨਾਲ ਡਿਪਰੈਸ਼ਨ ਦੇ ਰਹੇ ਹਾਂ ਹਾਂ ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਹਦੇ ਉਹਦਾ ਅਗਲੀ ਕਾਰਵਾਈ ਕਰੀ ਜੀ ਸਾਕੇ ਸੀ ਦੀ ਗ੍ਰਸਤਾਰੀ ਹੋਈ ਹੈ ਜੀ ਫੇਰ ਹਾਲ ਨਹੀਂ ਸ਼ਾਪੇ ਮਰੀ ਜਾ ਰਹੀ ਹੈ